ਦੋਸਤੋ, ਕੁਦਰਤ ਦਾ ਆਪਣਾ ਇੱਕ ਫਲੋ ਹੁੰਦਾ, ਆਪਣਾ ਇੱਕ ਰਿਦਮ ਹੁੰਦਾ। ਇਨਸਾਨ ਦੇ ਬਾਬਤ ਗੱਲ ਕਰੀਏ ਤਾਂ ਇਨਸਾਨ ਜਦੋਂ ਕਨਸੀਵ ਹੋ ਗਿਆ ਬੱਚਾ, ਤਾਂ ਇੱਕ ਕੁਦਰਤ ਦਾ ਨਿਯਮ ਆ ਕਿ ਇੰਨੇ ਹਫ਼ਤਿਆਂ ਬਾਅਦ ਆਹ ਅੰਗ ਡਿਵੈਲਪ ਹੋਏਗਾ, ਇੰਨੇ ਮਹੀਨਿਆਂ ਬਾਅਦ ਆਹ ਅੰਗ ਡਿਵੈਲਪ ਹੋਏਗਾ। ਉਸ ਤੋਂ ਬਾਅਦ ਕਿੰਨੇ ਚਿਰ 'ਚ ਬੱਚਾ ਰੁੜਨ ਲੱਗਦਾ, ਤੁਰਨ ਲੱਗਦਾ, ਪਿਊਬੈਰਿਟੀ, ਹਾਰਮੋਨਲ ਚੇਂਜਸ, ਗਰਲਸ ਦੇ ਅੰਗ ਡਿਵੈਲਪ ਹੁੰਦੇ, ਮੁੰਡਿਆਂ ਦੇ ਦਾੜੀ ਵਗੈਰਾ ਆਉਂਦੀ। ਲੇਕਿਨ ਇਨਸਾਨ ਨੇ ਹੁਣ ਆਪਣੇ ਆਪ ਨੂੰ ਰੱਬ ਤੋਂ ਉੱਤੇ, ਕੁਦਰਤ ਉੱਤੇ ਬਣਾ ਲਿਆ। ਜੋ ਕੁਦਰਤ ਦਾ ਰਿਦਮ ਆ, ਉਹਦੇ ਨਾਲ ਛੇੜਛਾੜ ਸ਼ੁਰੂ ਕਰ ਦਿੱਤੀ। ਬਾਰਾਂ, ਤੇਰਾਂ, ਚੌਦਾਂ ਸਾਲ 'ਚ ਜਵਾਨੀ ਵੱਲ ਜਲਦੀ ਭੱਜਿਆ ਜਾ ਰਿਹਾ ਹੈ ਗਲਤ ਤਰੀਕੇ ਨਾਲ, ਆਰਟੀਫਿਸ਼ੀਅਲ ਐਂਟੀ ਨੇਚਰ ਹੋ ਕੇ। ਕੁੜੀਆਂ ਆਪਣੇ ਆਰਗਨਸ ਨੂੰ ਫਾਈਨਲ ਸ਼ੇਪ ਦੇ ਰਹੀਆਂ ਜੋ ਅ, ਕੁਦਰਤੀ ਨਹੀਂ ਹੈ। ਬੁਆਏਜ਼ ਦੇ ਵਿੱਚ ਕੁਝ ਇੰਜੈਕਸ਼ਨਸ ਦਿੱਤੇ ਜਾ ਰਹੇ ਆ ਕਿ ਜਲਦੀ ਜਵਾਨੀ ਆਵੇ, ਜਲਦੀ ਗਰੋਥ ਆਵੇ। ਅਗਰ ਅਨਵਾਂਟਡ ਪ੍ਰੈਗਨੈਂਸੀ ਹੁੰਦੀ ਆ ਤਾਂ ਕਲੀਨਿਕਲ ਅਬੋਰਸ਼ਨ ਦੀ ਜਗ੍ਹਾ ਤੇ ਅੱਜ ਕੱਲ੍ਹ ਉਹ ਕਿੱਟਾਂ ਦਿੱਤੀਆਂ ਜਾ ਰਹੀਆਂ ਜੋ ਹਾਰਮੋਨਸ ਦੇ ਐਂਟੀ ਨੇ। ਦੋ ਤਿੰਨ ਵਾਰ ਉਹ ਕਿੱਟ ਖਾਧੀ ਤਾਂ ਬਹੁਤ ਕੇਸਸ ਐਸੇ ਆ ਰਹੇ ਜਿਨ੍ਹਾਂ ਦੇ ਪੀਰੀਅਡਸ ਡਿਸਟਰਬ ਹੋ ਗਏ, ਹਾਰਮੋਨਸ ਡਿਸਟਰਬ ਹੋ ਗਏ, ਅ, ਦੁਬਾਰਾ ਬੇਬੀ ਕਨਸੀਵ ਹੀ ਨਹੀਂ ਹੋ ਰਿਹਾ। ਉਸ ਤੋਂ ਬਾਅਦ ਬੁਢਾਪੇ 'ਚ ਆਪਣੇ ਆਪ ਨੂੰ ਜਵਾਨ ਰੱਖਣ ਲਈ, ਉਮਰ ਘੱਟ ਦਿਖਾਉਣ ਦੇ ਲਈ ਵੀ ਬਹੁਤ ਸਾਰੇ ਪ੍ਰੋਡਕਟ ਯੂਜ਼ ਕੀਤੇ ਜਾਂਦੇ ਨੇ। ਸੋ ਇਹ ਸਾਰੇ ਦੇ ਚੱਲਦੇ ਬਾਡੀ ਦਾ ਰਿਦਮ ਖਰਾਬ ਹੁੰਦਾ, ਬਾਡੀ ਦਾ ਜੋ ਫਲੋ ਹੈ ਉਹ ਖਰਾਬ ਹੁੰਦਾ, ਬਾਡੀ ਆਪਣਾ ਕੰਮ ਖੁਦ ਕਰਨਾ ਭੁੱਲ ਜਾਂਦੀ ਔਰ ਨਤੀਜੇ ਸਾਰਿਆਂ ਦੇ ਸਾਹਮਣੇ। ਅੱਜ ਕੱਲ੍ਹ ਕੀ ਹੋ ਰਿਹਾ? ਮੁੰਡਿਆਂ ਦੇ ਚੈਸਟ ਗਰਲਜ਼ ਵਰਗੀ ਹੋ ਰਹੀ ਆ, ਕੁੜੀਆਂ ਦੇ ਵਾਲ ਆ ਰਹੇ ਨੇ। ਐਂਡ ਇਹਦਾ ਖਮ- ਅ, ਖਮਿਆਜਾ ਸਭ ਤੋਂ ਵੱਧ ਉਹ ਭੁਗਤ ਰਹੇ ਆ ਜੋ ਆਰਟੀਫਿਸ਼ੀਅਲ ਤਰੀਕੇ ਨਾਲ ਆਪਦੀ ਜ਼ਿੰਦਗੀ ਸਭ ਤੋਂ ਵੱਧ ਜਿਉਂਦੇ ਨੇ, ਉਮਰ ਲੁਕਾਉਂਦੇ ਨੇ, ਆਪਦੀ ਬਾਡੀ ਨੂੰ ਉਸ ਸ਼ੇਪ 'ਚ ਰੱਖਦੇ ਨੇ ਤਾਂ ਕਿ ਉਹ ਸਰਵਾਈਵ ਕਰ ਸਕਣ, ਬਾਲੀਵੁੱਡ ਵਾਲੇ ਐਂਡ ਮਾਡਲਿੰਗ ਵਾਲੇ। ਸ਼ੁਕਰ ਹੈ ਇਨਸਾਨ ਦੀ ਔਕਾਤ ਇੰਨੀ ਨਹੀਂ ਪਹੁੰਚੀ, ਸਾਇੰਸ ਨੇ ਇੰਨੀ ਤਰੱਕੀ ਨਹੀਂ ਕੀਤੀ ਕਿ ਜੋ ਪ੍ਰੈਗਨੈਂਸੀ ਦਾ ਪੀਰੀਅਡ ਆ ਨੌਂ ਮੰਥ ਦਾ, ਜੇ ਕਿਸੇ ਨੇ ਉਹ ਖੋਜ ਕਰ ਲਈ ਕਿ ਇਹ ਚਾਰ ਜਾਂ ਪੰਜ ਜਾਂ ਛੇ ਮਹੀਨਿਆਂ 'ਚ ਹੋ ਜਾਏਗਾ ਤਾਂ ਪੈਕੇਜ ਚੱਲ ਪੈਣਗੇ ਉਹਦੇ ਵੀ ਕਿ ਚਾਰ ਮਹੀਨੇ 'ਚ ਕਰਨਾ ਹੈ ਤਾਂ ਇੰਨੇ ਲੱਖ ਰੁਪਈਏ, ਪੰਜ ਦਾ, ਛੇ ਦਾ, ਨੌਂ ਮਹੀਨੇ ਸਫ਼ਰ ਕਿਉਂ ਕਰਨਾ? ਸੋ ਕੁਦਰਤ ਨਾਲ ਖਿਲਵਾੜ ਅਗਰ ਕਦੇ ਐਸਾ ਹੋ ਗਿਆ ਤਾਂ ਉਹਦੇ ਨਤੀਜੇ ਡਿਜ਼ਾਸਟਰ ਹੀ ਹੋਣਗੇ।